ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਇੱਥੇ ਦੋ ਨੌਜਵਾਨਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ। ਮਜੀਠਾ ਦੇ ਹੰਗਰੀ ਫੂਡ ਦੀ ਇਹ ਘਟਨਾ ਹੈ, ਜਿੱਥੇ ਹੰਗਰੀ ਫੂਡ ਦੇ ਮਾਲਕ ਦੇ ਵੱਲੋਂ ਕੰਮ ਕਰਦੇ ਇੱਕ ਵਿਅਕਤੀ ਨੂੰ ਕੰਮ ਤੋਂ ਹਟਾ ਦਿੱਤਾ ਗਿਆ ਤਾਂ ਕੁਝ ਦਿਨ ਬਾਅਦ ਆਪਣੇ ਸਾਥੀਆਂ ਨਾਲ ਆ ਕੇ ਉਸਨੇ ਮਾਲਕ ਤੇ ਹਮਲਾ ਕਰ ਦਿੱਤਾ। ਇਹ ਸਾਰੀ ਘਟਨਾ ਦੀਆਂ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਵਿੱਚ ਸ਼ਰੇਆਮ ਕੁਝ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ। ਹੰਗਰੀ ਫੂਡ ਪੁਆਇੰਟ ਦੇ ਮਾਲਕ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੌਰਾਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਜਾਣਕਾਰੀ ਮੁਤਾਬਕ ਹਮਲਾ ਕਰਨ ਵਾਲੇ ਨੌਜਵਾਨ ਹੰਗਰੀ ਫੂਡ ਤੇ ਕੰਮ ਕਰਦਾ ਸੀ ਅਤੇ ਹੰਗਰੀ ਫੂਡ ਦੇ ਮਾਲਕ ਵੱਲੋਂ ਉਸਦੇ ਗਲਤ ਲੋਕਾਂ ਦੇ ਨਾਲ ਸੰਬੰਧ ਹੋਣ ਕਾਰਨ ਉਸ ਨੂੰ ਕੰਮ ਤੋਂ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਵਿਅਕਤੀ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਹੰਗਰੀ ਫੂਡ ਦੇ ਮਾਲਕ ਤੇ ਹਮਲਾ ਕੀਤਾ ਗਿਆ। ਉਧਰ ਇਸ ਸੰਬੰਧੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਥੇ ਪੁਲਿਸ ਦਾ ਕਹਿਣਾ ਹੈ ਕਿ ਕੁਝ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਅਤੇ ਬਾਕੀਆਂ ਦੀ ਭਾਲ ਜਾਰੀ ਹੈ, ਜਿਸ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉਥੇ ਪੁਲਿਸ ਵੱਲੋਂ ਦਰਜ ਕੀਤੇ ਮਾਮਲੇ ਦੇ ਚਲਦਿਆਂ ਇੱਕ ਨੌਜਵਾਨ ਦੇ ਪਰਿਵਾਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਹ ਵੀ ਕਿਹਾ ਗਿਆ ਕਿ ਉਸ ਮੁੰਡੇ ਨੂੰ ਪੁਲਿਸ ਨੇ ਬਿਨਾਂ ਵਜ੍ਹਾ ਤੋਂ ਚੱਕ ਲਿਆ, ਉਸ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ, ਜਦਕਿ ਸਾਗਰਪ੍ਰੀਤ ਉਸ ਵਕਤ ਘਰ ਮੌਜੂਦ ਸੀ ਜਿਸ ਵਕਤ ਇਹ ਪੂਰੀ ਵਾਰਦਾਤ ਵਾਪਰੀ ਹੈ। ਉਸ ਦਾ ਸਬੂਤ ਵੀ ਸਾਡੇ ਕੋਲ ਹੈ, ਜੋ ਕਿ CCTV ਘਰ ਦੇ ਵਿੱਚ ਲੱਗੇ ਨੇ। ਪੁਲਿਸ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਸਾਗਰਪ੍ਰੀਤ ਸਿੰਘ ਪਹਿਲਾਂ ਵੀ ਰੇਕੀ ਕਰਨ ਵਾਸਤੇ ਆਉਂਦਾ ਰਿਹਾ ਹੈ ਅਤੇ ਉਸ ਦਿਨ ਵੀ ਉਹ ਪਲਸਰ ਮੋਟਰਸਾਈਕਲ ਤੇ ਉਹਨਾਂ ਦੇ ਨਾਲ ਹੀ ਸੀ ਅਤੇ ਉਹ ਸਾਈਡ ਤੇ ਖੜਾ ਹੋਇਆ ਸੀ।
ਹਾਂਜੀ ਭਾਜੀ, ਕੀ ਨਾਮ ਜੀ?
ਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ ਜੀ, ਕੀ ਗੱਲ ਹੋਈ ਸੀ ਜੀ ਜਿਹੜਾ ਝਗੜਾ ਹੋਇਆ ਸੀ?
ਉਹ ਮੁੰਡਾ ਸੀ ਆਪਣੇ ਕੋਲ ਵਰਕਰ, ਕੰਮ ਕਰਦਾ ਸੀ ਜੀ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਮ ਸਾਹਿਲ ਸੀਗਾ ਜੀ।
ਕਿੱਥੋਂ ਦੇ ਰਹਿਣ ਵਾਲਾ ਸੀ?
ਉਹ ਗਹਿਰੀ ਮੰਡੀ ਦਾ ਸੀਗਾ ਜੀ।
ਫਿਰ ਕੀ ਗੱਲ ਹੋਈ, ਝਗੜਾ ਕਿਸ ਗੱਲ ਦਾ ਹੋਇਆ?
ਤੇ ਉਹ ਮਤਲਬ ਕਿ ਉਹ ਸਹੀ ਬੰਦਾ ਨਹੀਂ ਸੀਗਾ, ਮਤਲਬ ਗਲਤ ਬੰਦੇ ਨਾਲ ਉਹਦੀ ਬਹਿਣੀ ਉੱਠਣੀ ਸੀਗੀ ਤੇ ਇਸ ਕਰਕੇ ਜਿਹਨੇ ਉਹ ਹਟਾਤਾ ਸੀਗਾ। ਉਹਨੂੰ ਕਿਹਾ ਵੀ ਨਹੀਂ ਤੇ ਰੱਖਣਾ ਨਹੀਂ ਤੈਨੂੰ, ਹਟਾਤਾ ਸੀ ਉਹਨੂੰ ਅਸੀਂ। ਤੇ 4-5 ਦਿਨਾਂ ਬਾਅਦ ਮਤਲਬ ਕਿ ਉਹ ਬੰਦੇ ਬੁੰਦੇ ਲੈ ਕੇ ਆਇਆ ਤੇ ਇਹ ਵਾਰਦਾਤ ਕਰ ਗਿਆ ਜੀ।
ਇਹੋ ਹੀ ਗੱਲ ਆ ਜਾਂ ਕੋਈ ਹੋਰ ਗੱਲ ਹੈ, ਹੋਰ ਗੱਲ ਦਾ ਝਗੜਾ ਹੋਇਆ?
ਨਹੀਂ, ਇਹੀ ਗੱਲ ਸੀ ਬਸ, ਹੋਰ ਕੋਈ ਗੱਲ ਨਹੀਂ। ਆਪਣੇ ਨਾਲ ਕੋਈ ਨਜਾਇਜ਼ ਆਪਣੀ ਕੋਈ ਨਿੱਜੀ ਕੋਈ ਹੋਰ ਦੁਸ਼ਮਣੀ ਹੈ ਨਹੀਂ ਸੀ ਉਹਦੇ ਨਾਲ ਕੋਈ, ਬਸ ਇਹੀ ਸੀ ਸਾਨੂੰ ਸਹੀ ਨਹੀਂ ਲੱਗਿਆ, ਇਸ ਕਰਕੇ ਅਸੀਂ ਉਹਨੂੰ ਕੱਢਤਾ ਸੀਗਾ ਤੇ ਉਹ ਬਾਅਦ ਚ ਆ ਕੇ ਤੇ ਵਾਰਦਾਤ ਕਰ ਗਏ।
ਪੈਸੇ ਨਹੀਂ ਦਿੱਤੇ ਜਾਂ ਕੀ ਹਿਸਾਬ ਕਿਤਾਬ?
ਨਹੀਂ, ਆਪਣਾ ਉਹ ਤੋਂ ਸਗੋਂ ਪੈਸੇ ਆਪਾਂ ਉਹ ਤੋਂ ਲੈਣੇ ਸੀਗੇ ਜੀ, ਆਪਾਂ ਉਹ ਤੋਂ ਪੈਸੇ ਲੈਣੇ ਸੀਗੇ ਤੇ ਉਹ ਵੀ ਕੋਈ ਗੱਲ ਨਹੀਂ ਸੀ ਐਡੀ, ਉਹ ਗੱਲ ਹੋਈ ਨਹੀਂ ਜੀ, ਬਸ ਸਿੱਧਾ ਆ ਕੇ ਮੁੰਡੇ ਮਾਂਡੇ ਲੈ ਕੇ ਆਇਆ ਉਹਦੇ ਤੇ ਸੱਟਾਂ ਸੁੱਟਾਂ ਜਿਹੀਆਂ ਲਾ ਗਿਆ।
ਹਾਂਜੀ, ਕੀ ਨਾਮ ਜੀ?
ਤੇ ਮੇਰਾ ਨਾਮ ਸੁਖਜਿੰਦਰ ਕੌਰ ਹੈ।
ਕੀ ਗੱਲ ਹੋਈ ਹੈ ਜੀ?
ਦੀ ਗੱਲ ਇਹ ਹੋਈ ਆ, ਮਜੀਠੇ ਜਿੱਥੇ ਲੜਾਈ ਹੋਈ ਸੀ ਉੱਥੇ ਸਾਡਾ ਵੱਡਾ ਬੇਟਾ ਮਤਲਬ ਇਨਵੋਲਵ ਨਹੀਂ ਹੈਗਾ ਸੀ। ਉਹਨਾਂ ਨੂੰ ਪੁਲਿਸ ਜ਼ਬਰਦਸਤੀ ਮਤਲਬ ਲੈ ਗਈ ਸੀ ਚੁੱਕ ਕੇ। ਅਸੀਂ ਪੁੱਛਦੇ ਰਹਿ ਗਏ ਕਿ ਭਾਜੀ ਕੀ ਗੱਲਬਾਤ ਹੈਗੀ, ਤੁਸੀਂ ਕਿਹੜੀ ਗੱਲੋਂ ਖੜਿਆ? ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ।
4-5 ਦਿਨ ਹੋ ਗਏ ਉਹਨਾਂ ਨੇ ਉਹਨੂੰ ਉੱਥੇ ਅੰਦਰ ਹੀ ਰੱਖਿਆ ਸੀ। ਅਸੀਂ ਪੁੱਛਿਆ ਤੇ ਸਾਨੂੰ ਮਤਲਬ ਉਹਨਾਂ ਨੇ ਕੁਛ ਵੀ ਨਹੀਂ ਦੱਸਿਆ ਕਿ ਕਿਹੜੀ ਗੱਲੋਂ ਖੜਿਆ, ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਅਸੀਂ ਕਹਿਣ ਵੀ ਡੇ ਕਿ ਉਸ ਲੜਾਈ ਦੇ ਵਿੱਚ ਸਾਡਾ ਵੱਡਾ ਬੇਟਾ ਨਹੀਂ ਹੈਗਾ ਸੀ, ਸਾਗਰ ਜੀ। ਹੁਣ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੇਟਾ ਬਿਲਕੁਲ ਨਿਰਦੋਸ਼ ਆ, ਉਹਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਮੁਜਰਿਮ ਆ ਉਹ ਫੜੇ ਜਾਣ।
ਜੇ ਫਿਰ ਵੀ ਨਹੀਂ ਤੁਹਾਡੇ ਬੱਚਿਆਂ ਨੂੰ ਛੱਡਿਆ ਜਾਂਦਾ ਤਾਂ ਫਿਰ ਕੀ ਕਰੋਗੇ?
ਫਿਰ ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਜਿੰਨਾ ਸੰਘਰਸ਼ ਹੋਊਗਾ ਅਸੀਂ ਕਰਾਂਗੇ, ਅਸੀਂ ਧਰਨੇ ਵੀ ਲਾਵਾਂਗੇ।
ਹਾਂਜੀ, ਕੀ ਗੱਲ ਹੋਈ ਹੈ ਜੀ ਜਿਹੜਾ ਅੱਜ ਪ੍ਰੈਸ ਕਾਨਫਰੰਸ?
ਅੱਜ ਜੀ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਇਹ ਆ ਕਿ ਇਹ ਸਾਡੇ ਗਹਿਰੀ ਮੰਡੀ ਤੋਂ ਆ ਸਰਬਜੀਤ ਸਿੰਘ, ਇਹਨਾਂ ਦਾ ਬੇਟਾ ਜਿਹੜਾ ਵਾ ਉਹ ਸਾਗਰਜੀਤ ਸਿੰਘ ਜਿਹੜਾ ਸੀ, ਉਹ ਮਜੀਠਾ ਪੁਲਿਸ ਵੱਲੋਂ ਉਹਨੂੰ ਜਿਹੜਾ ਵਾ ਘਰੋਂ ਦਿਨ ਮੰਗਲਵਾਰ, ਤਰੀਕ ਕਿਹੜੀ ਸੀ? 13, 14 ਤਰੀਕ ਨੂੰ ਦਿਨ ਮੰਗਲਵਾਰ ਨੂੰ ਜਿਹੜਾ ਵਾ ਉਹ ਘਰ ਤੋਂ ਜਿਹੜਾ ਵਾ ਉਠਾ ਕੇ ਲੈ ਗਏ। ਅਤੇ ਉਹਨਾਂ ਨੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਭੱਜ ਨੱਠ ਕੀਤੀ, ਜਦੋਂ ਇਹਨਾਂ ਨੇ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤੁਹਾਡਾ ਮੁੰਡਾ ਕੋਈ ਹੰਗਰੀ ਫੂਡ ਪੁਆਇੰਟ ਮਜੀਠੇ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਅਤੇ ਉਸ ਦੇ ਵਿੱਚ ਇਨਵੋਲਡ ਹੈ। ਅਤੇ ਜਦੋਂ ਅਸੀਂ ਉਸ ਬਾਰੇ ਜਦੋਂ SHO ਸਾਹਿਬ ਨਾਲ ਗੱਲ ਕੀਤੀ ਤਾਂ SHO ਸਾਹਿਬ ਨੇ ਸਾਨੂੰ ਕਿਹਾ ਕਿ ਇਹ ਮੁੰਡਾ ਵਿੱਚ ਇਨਵੋਲਡ ਹੈ, ਇਹਨੂੰ ਤੁਸੀਂ ਜਿਹੜਾ ਵਾ ਉਹ ਤੁਹਾਨੂੰ ਅਸੀਂ ਛੱਡ ਨਹੀਂ ਸਕਦੇ। ਹਾਲਾਂਕਿ ਸਾਡੇ ਕੋਲ ਪੁਖਤਾ ਅਤੇ ਬਿਲਕੁਲ ਠੋਸ ਸਬੂਤਾਂ ਦੇ ਬਿਨਾਂ 'ਤੇ ਸਾਡਾ ਜਿਹੜਾ ਉਹ ਸਾਗਰਜੀਤ ਸਿੰਘ ਲੜਕਾ ਸੀ, ਉਹ ਤਿੰਨਾਂ ਕੈਮਰਿਆਂ ਦੇ ਵਿੱਚ 8:12, 8:20 ਦੀ ਵੀਡੀਓ ਕਲਿੱਪ 'ਚ ਔਰ 9:25 ਦੀ ਵੀਡੀਓ ਕਲਿੱਪ ਦੇ ਵਿੱਚ ਗਹਿਰੀ ਮੰਡੀ ਮੌਜੂਦ ਸੀ। ਜਿਹੜੀਆਂ ਫੋਟੋ ਜਿਸ ਦੀਆਂ ਜਿਹੜੀਆਂ ਪੈਨ ਡਰਾਈਵਾਂ ਜਾਂ ਉਹਦੀਆਂ ਵੀਡੀਓ ਕਲਿੱਪ ਉਹ ਜਿਹੜੇ ਆ ਤੁਹਾਡੇ ਮੀਡੀਆ ਦੇ ਜਿਹੜਾ ਵਾ ਉਹ ਮੋਬਾਈਲ ਦੇ ਵਿੱਚ ਮੈਂ ਸੈਂਡ ਕਰ ਦੂੰਗਾ, ਜਿਹਦੇ ਬਿਲਕੁਲ ਸਾਫ਼ ਅਤੇ ਸਪਸ਼ਟ ਟਾਈਮਿੰਗ ਵੀ ਆ ਰਹੀ ਆ ਅਤੇ ਮੁੰਡਾ ਵਿੱਚ ਕੈਮਰੇ ਦੇ ਵਿੱਚ ਆਲਰੇਡੀ ਹੈਗਾ ਵਾ। ਔਰ ਉਹਨਾਂ ਵੱਲੋਂ ਅੱਜ ਤੱਕ ਸਾਨੂੰ ਇਹ ਨਹੀਂ ਦੱਸਿਆ ਗਿਆ ਕਿ ਮੁੰਡਾ ਕਿਸ ਚੱਕਰ ਦੇ ਵਿੱਚ ਫੜਿਆ ਵਾ ਜਾਂ ਉਹ ਕਿਹੜੀ ਜਗ੍ਹਾ ਵਾ। ਉਹ ਸਾਨੂੰ ਤਾਂ ਹੁਣ ਇਹ ਵੀ ਪਤਾ ਲੱਗਾ ਕਿ ਪਿੱਛੇ ਜੇ ਵੀ ਉਹਨੂੰ ਜਿਹੜਾ ਵਾ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਵਾ। ਪਰ ਅਸੀਂ ਇਸ ਚੀਜ਼ ਦੀ ਪੁਰਜ਼ੋਰ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ। ਔਰ ਵੇਖੋ, ਜਦੋਂ ਜਿਹੜਾ ਬੰਦਾ ਦੋਸ਼ੀ ਆ, ਅਸੀਂ ਉਸ ਚੀਜ਼ ਦੇ ਵਿੱਚ ਤੇ 1% ਵੀ ਜਿਹੜਾ ਵਾ ਰੁਕਾਵਟ ਨਹੀਂ ਬਣਨਾ ਚਾਹੁੰਦੇ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ 1% ਰੁਕਾਵਟ ਨਹੀਂ ਬਣਨਾ ਚਾਹੁੰਦੇ, ਪਰ ਜੇਕਰ ਸਾਡਾ ਬੰਦਾ, ਹਾਂਜੀ,
ਜਿੱਥੇ ਝਗੜਾ ਹੋਇਆ ਸੀ ਉੱਥੇ ਕੋਈ CCTV camera ਵਗੈਰਾ ਲੱਗਿਆ?
ਆਲਰੇਡੀ ਉੱਥੇ ਜਿਹੜੇ ਕੈਮਰੇ ਦੀ ਕਲਿੱਪ ਜਿਹੜੇ ਆ ਨਾ, ਉਹ ਆਲਰੇਡੀ ਹੈਗੇ ਆ। ਉਹਦੇ ਵਿੱਚ ਸਾਡਾ ਸਾਗਰਜੀਤ ਸਿੰਘ ਬੱਚਾ ਜਿਹੜਾ ਵਾ ਉਹ ਬਿਲਕੁਲ ਨਹੀਂ ਹੈਗਾ। ਔਰ ਉਹ ਅਸੀਂ SHO ਸਾਹਿਬ ਨੂੰ ਬੇਨਤੀ ਵੀ ਕੀਤੀ ਆ ਔਰ ਸਾਡੇ ਮਾਨਯੋਗ ਜਿਹੜੇ ਆ ਜ਼ਿਲ੍ਹਾ SSP ਨੇ ਆਪਣਾ ਸਤਿੰਦਰ ਸਿੰਘ ਜੀ, ਉਹਨਾਂ ਨਾਲ ਵੀ ਮੁਕੰਮਲ ਤੌਰ 'ਤੇ ਜਿਹੜਾ ਵਾ ਅਸੀਂ ਉਹਨਾਂ ਨਾਲ ਬੈਠ ਕੇ ਇਸ ਚੀਜ਼ 'ਤੇ ਵਿਸ਼ੇ 'ਤੇ ਗੱਲ ਕੀਤੀ, ਪਰ ਅੱਜ ਤੱਕ ਸਾਨੂੰ 1% ਵੀ ਜਿਹੜੀ ਆ ਉਹ ਇਨਸਾਫ ਮਿਲਣ ਦੀ ਆਸ ਜਿਹੜੀ ਆ ਉਹ ਨਹੀਂ ਦਿਖਾਈ ਦੇ ਰਹੀ।
SSP ਸਾਹਿਬ ਨੇ ਕੀ ਆਖਿਆ ਸੀ ਤੁਹਾਨੂੰ?
SSP ਸਾਹਿਬ ਨੇ ਸਾਨੂੰ ਜਿਹੜਾ ਵਾ ਉਹ ਇਹ ਅਸੀਂ ਸਵਾਲ ਕੀਤਾ ਕਿ ਸਾਡਾ ਬੱਚਾ ਬਿਲਕੁਲ ਨਿਰਦੋਸ਼ ਆ ਅਤੇ ਉਸ ਬੱਚੇ ਨੂੰ ਜਿਹੜਾ ਵਾ ਉਹਨਾਂ ਦੇ ਮਾਪਿਆਂ ਨੂੰ ਹੈਂਡਓਵਰ ਕਰ ਦਿੱਤਾ ਜਾਵੇ। ਜਿਹੜੇ ਇਸ ਚੀਜ਼ ਦੇ ਵਿੱਚ ਦੋਸ਼ੀ ਆ, ਪਲੀਜ਼ ਉਹਨਾਂ ਨੂੰ ਜਿਹੜਾ ਵਾ ਉਹ ਅਰੈਸਟ ਕੀਤਾ ਜਾਵੇ। ਅਗਰ ਜੇਕਰ ਕਿਸੇ ਨੇ ਵੀ ਕਿਸੇ ਵੀ ਢੰਗ ਤਰੀਕੇ ਨਾਲ ਕੋਈ ਅਮਨ ਕਾਨੂੰਨ ਦੀ ਜਿਹੜੀ ਆ ਉਹ ਉਲੰਘਣਾ ਕੀਤੀ ਆ ਜਾਂ ਕਿਸੇ ਨੇ ਕੋਈ ਵਧੀਕੀ ਕੀਤੀ ਆ, ਤੇ ਉਹਨੂੰ ਉਹਦੀ ਬਣਦੀ ਜਿਹੜੀ ਸਜ਼ਾ ਵਾ ਕਾਨੂੰਨ ਮੁਤਾਬਕ ਉਹਨੂੰ ਮਿਲਣੀ ਚਾਹੀਦੀ ਆ। ਉਸ ਚੀਜ਼ ਦੇ ਵਿੱਚ ਅਸੀਂ ਬਿਲਕੁਲ ਰੁਕਾਵਟ ਨਹੀਂ ਬਣਨਾ ਚਾਹੁੰਦੇ ਪੁਲਿਸ ਡਿਪਾਰਟਮੈਂਟ ਦੇ ਵਿੱਚ, ਪਰ ਜੇਕਰ ਇਸ ਪਰਿਵਾਰ ਦੇ ਨਾਲ ਪੁਲਿਸ ਨੇ ਜੇ ਸਾਡੇ ਬੱਚੇ ਨੂੰ ਇਨਸਾਫ ਦੀ ਜਿਹੜੀ ਆ ਉਹ ਸਾਡੀ ਫਰਿਆਦ ਨਾ ਸੁਣੀ ਤੇ ਅਸੀਂ ਮਾਣਯੋਗ ਹਾਈ ਕੋਰਟ ਵੀ ਜਿਹੜਾ ਵਾ ਉਹਦਾ ਵੀ ਦਰਵਾਜ਼ਾ ਖੜਕਾਵਾਂਗੇ ਔਰ ਸੰਘਰਸ਼ ਦਾ ਜਿਹੜਾ ਵੀ ਰਾਹ ਸਾਨੂੰ ਅਪਣਾਉਣਾ ਪਿਆ ਅਸੀਂ ਉਹ ਅਪਣਾਵਾਂਗੇ।
ਹਾਂਜੀ ਸਰ, ਜਿਹੜਾ ਮਜੀਠੇ ਹੰਗਰੀ ਫੂਡ ਦੇ ਵਿੱਚ ਝਗੜਾ ਹੋਇਆ ਹੈ ਕੁਝ ਨੌਜਵਾਨਾਂ ਦਾ, ਕੀ ਹੁਣ ਤੱਕ ਦੀ ਕਾਰਵਾਈ ਕੀਤੀ ਗਈ ਹੈ?
ਇਹਦੇ 'ਚ ਜੀ ਉਹਨਾਂ ਦੇ ਹੰਗਰੀ ਫੂਡ ਪੁਆਇੰਟ ਦੇ ਉੱਤੇ ਹੀ ਇੱਕ ਮੁੰਡਾ ਗਹਿਰੀ ਮੰਡੀ ਦਾ ਜਿਹੜਾ ਉਹ ਜੌਬ ਕਰਦਾ ਸੀਗਾ ਤੇ ਉਹਦਾ ਕਿਸੇ ਗੱਲੋਂ ਇਹਨਾਂ ਨਾਲ ਕੋਈ ਛੋਟਾ ਮੋਟਾ ਵਿਵਾਦ ਹੋਇਆ, ਉਹਨਾਂ ਨੇ ਇਹਨੂੰ ਨੌਕਰੀ ਤੋਂ ਹਟਾ ਦਿੱਤਾ ਸੀ ਤੇ ਉਹ ਆਪਣੇ ਨਾਲ ਕੁਝ ਹੋਰ ਆਪਣੇ ਦੋਸਤ ਲੈ ਕੇ ਤੇ ਕਿਰਪਾਨਾਂ ਵਗੈਰਾ ਤਿੱਖੇ ਹਥਿਆਰ ਲੈ ਕੇ ਤੇ ਉਹਨੇ ਆਣ ਕੇ ਇਹਨਾਂ ਤੇ ਹਮਲਾ ਕੀਤਾ ਸੀ ਹੰਗਰੀ ਫੂਡ ਦੇ ਅੰਦਰ। ਤੇ ਹੰਗਰੀ ਫੂਡ ਦੇ ਜਿਹੜੇ ਮਾਲਕ ਸੀ ਦੋ ਜਣੇ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਉਹਨੇ ਕ੍ਰੂਸ਼ਲ ਢੰਗ ਦੇ ਨਾਲ ਵੱਢ ਫੱਟ ਕੀਤੀ ਸੀ, ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਵੱਢਿਆ ਕੱਟਿਆ ਸੀਗਾ। ਉਸ ਸਬੰਧ ਦੇ ਵਿੱਚ ਅਸੀਂ ਜਿਹੜਾ ਵਾ FIR lodge ਕਰਕੇ ਤੇ ਜਿਹੜਾ ਇੱਕ ਵਿਅਕਤੀ ਜਿਹੜਾ ਰੈਕੀ ਨਾਲ ਕਰਾਉਂਦਾ ਰਿਹਾ ਵਾ, ਉਹਨੂੰ ਅਸੀਂ ਅਰੈਸਟ ਕਰ ਲਿਆ ਵਾ। ਮੋਟਰਸਾਈਕਲ ਵੀ ਪਲਸਰ ਬਰਾਮਦ ਕਰ ਲਿਆ ਜਿਹਦੇ ਤੇ ਉਹ ਉਸ ਦਿਨ ਵਾਰਦਾਤ ਕਰਨ ਆਏ ਸੀ। ਤੇ ਜਿਹੜੇ ਦੂਜੇ ਆ ਉਹਨਾਂ ਦਾ ਕਾਫੀ ਕ੍ਰਿਮੀਨਲ ਰਿਕਾਰਡ ਮਾੜਾ ਵਾ, ਉਹ ਉਸ ਦਿਨ ਤੋਂ ਹੀ ਭਗੌੜੇ ਆ। ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਜਿਹੜੀ ਆ ਬਹੁਤ ਕੋਸ਼ਿਸ਼ ਕਰ ਰਹੀ ਆ। ਸਾਡੇ ASI Harjeet Singh ਜਿਹੜੇ ਆ ਇਸ ਮੁਕੱਦਮਾ ਦੀ ਤਫਤੀਸ਼ ਕਰ ਰਹੇ ਆ ਤੇ ਉਹਨਾਂ ਨੂੰ ਮੈਂ ਸਖਤ ਹਦਾਇਤ ਦਿੱਤੀ ਆ ਕਿ ਜਿਹੜਾ ਵੀ ਇਹਦੇ ਵਿੱਚ ਅਸਲ ਦੋਸ਼ੀ ਆ ਉਹਦੀ ਡੂੰਘਾਈ ਨਾਲ ਜਾਂਚ ਕਰਕੇ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਨਜਾਇਜ਼ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਜਾਵੇ।
ਬਾਈ ਨੇਮ ਜਿਹੜਾ FIR ਦਰਜ ਕੀਤੀ ਗਈ ਹੈ?
ਬਿਲਕੁਲ, ਪਹਿਲਾਂ ਜਿਹੜੀ FIR ਦਰਜ ਕੀਤੀ ਹੈ ਉਹ 3 ਕਿ 4 ਦੋਸ਼ੀਆਂ ਦੀ ਬਾਈ ਨੇਮ ਸੀ, ਬਾਕੀ ਉਹਨਾਂ ਨੇ ਅਣਪਛਾਤੇ ਲਿਖਾਏ ਸੀ, ਕਿਉਂਕਿ ਜਿਹੜਾ ਇੱਕ ਵਿਅਕਤੀ ਉਹਨਾਂ ਦਾ ਹੰਗਰੀ ਫੂਡ ਵਾਲਿਆਂ ਦਾ ਬਹੁਤ ਜ਼ਿਆਦਾ ਡੇਂਜਰਸ ਢੰਗ ਨਾਲ ਵੱਢਿਆ ਗਿਆ ਸੀਗਾ, ਉਹ ਕੋਮਾ ਦੇ ਵਿੱਚ ਸੀਗਾ, ਉਹਦੀਆਂ ਹੈਡ ਇੰਜਰੀ ਸੀਗੀਆਂ ਬਹੁਤ ਡੇਂਜਰਸ। ਤੇ ਉਹ ਜਦੋਂ ਉਹਨੂੰ ਹੋਸ਼ ਆਈ ਸੀ ਤੇ ਉਹਨੇ ਆਪਣੀ ਸਟੇਟਮੈਂਟ 'ਚ ਇੱਕ ਦੋ ਹੋਰ ਵਿਅਕਤੀ ਜਿਹੜੇ ਨੋਮੀਨੇਟ ਕਰਾਤੇ ਸੀ ਜਿਹੜੇ ਬਾਹਰ ਖੜੇ ਸੀਗੇ, ਕਿਉਂਕਿ ਇੱਕ ਵਿਅਕਤੀ ਨੂੰ ਅੰਦਰ ਵੱਢਿਆ ਸੀ ਇਹਨਾਂ ਨੇ, ਇੱਕ ਨੂੰ ਬਾਹਰ ਵੱਢ ਫੱਟ ਕੀਤੀ ਸੀ। ਜਿਹੜਾ ਬਾਹਰ ਵਾਲਾ ਜਦੋਂ ਹੋਸ਼ ਆਇਆ ਉਹਨੇ ਇੱਕ ਬੰਦਾ ਹੋਰ ਨੋਮੀਨੇਟ ਆਪਣੇ ਬਿਆਨ 'ਚ ਕਰਾਇਆ ਵਾ, ਉਹ ਅਸੀਂ ਕਹਿੰਦਾ ਵੀ ਮੇਰੇ ਕੋਲੋਂ ਰੈਕੀ ਕਰਨ ਵੀ ਆਉਂਦਾ ਰਿਹਾ, ਉਦੋਂ ਵੀ ਉਹ ਮੋਟਰਸਾਈਕਲ ਲੈ ਕੇ ਪਿੱਛੇ ਖੜਾ ਸੀ, ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਗ੍ਰਿਫਤਾਰ ਕੀਤਾ।
ਪਰ ਜੇ ਗੱਲ ਕਰੀਏ ਗੈਰੀ ਦੀ, ਤੇ ਗੈਰੀ ਦੇ ਕੁਝ ਮਾਂ-ਬਾਪ ਨੇ, ਸਾਗਰ ਦੇ ਮਾਂ-ਬਾਪ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ ਵਾ ਕਿ ਸਾਗਰ ਜਿਹੜਾ ਵਾ ਬੇਦੋਸ਼ ਆ ਤੇ ਉਹ ਉਸ ਵਕਤ ਉੱਥੇ ਨਹੀਂ ਹੈਗਾ ਸੀ, ਸਾਡੇ ਕੋਲ CCTV footage ਵੀ ਜਿਹੜੇ ਨੇ ਮੌਜੂਦ ਨੇ।
ਵੇਖੋ ਜੀ, ਜਿਹੜਾ IPC case ਹੁੰਦਾ ਵਾ, ਇਹਦੇ ਵਿੱਚ ਮਦਈ ਜੋ ਬਿਆਨ ਲਿਖਾਊਗਾ।
ਹਾਂਜੀ ਸਰ, ਜਿਹੜਾ ਉਹਦੇ ਮਾਪਿਆਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਕਿਹਾ ਕਿ ਉਹ ਨਿਰਦੋਸ਼ ਹੈਗਾ ਸਾਗਰ?
ਵੇਖੋ, ਜਿਹੜੀ ਮੁੱਢਲੀ FIR ਹੁੰਦੀ ਆ, ਜੋ ਮਦਈ ਨੇ ਲਿਖਾਉਣਾ ਉਹ ਹੁੰਦਾ ਵਾ, ਲੇਕਿਨ ਇਨਵੈਸਟੀਗੇਸ਼ਨ ਜਿਹੜੀ ਆ ਉਹ ਪੁਲਿਸ ਨੇ ਕਰਨੀ ਆ। ASI Harjeet Singh ਨੂੰ ਮੈਂ ਸਖਤ ਹਦਾਇਤ ਕੀਤੀ ਆ ਕਿ ਚਾਹੇ ਉਹ ਰੈਕੀ 'ਚ ਆ, ਰੈਕੀ ਕਰਦਾ ਰਿਹਾ ਵਾ, ਜੇ ਉਹਦਾ ਉਸ ਦਿਨ ਕੋਈ ਸਾਹਮਣੇ ਉਹਦੀ ਸ਼ਮੂਲੀਅਤ ਇੱਥੇ ਨਾ ਪਾਈ ਗਈ। ਅੱਜ ਕੱਲ੍ਹ ਟੈਕਨੀਕਲ ਇਨਵੈਸਟੀਗੇਸ਼ਨ ਵੀ ਹੁੰਦੀ ਆ ਤੇ ਹਿਊਮਨ ਸੋਰਸਿੰਗ ਦੇ ਰਾਹੀਂ ਵੀ ਹੁੰਦੀ ਆ। ਅਸੀਂ ਜਿਹੜੀ ਫਾਈਨਲ ਰਿਪੋਰਟ ਆ ਇਹਦੀ ਇਨਵੈਸਟੀਗੇਸ਼ਨ ਦੀ, ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਹੀ ਚਲਾਨ ਦੇਵਾਂਗੇ ਜਿਹੜੇ ਬੰਦੇ ਮੌਕੇ ਤੇ ਮੌਜੂਦ ਹੋਏ ਜਾਂ ਜਿਨ੍ਹਾਂ ਦੀ ਸ਼ਹਿ ਹੋਈ ਜਾਂ ਜਿਹੜੇ ਇਸ ਕ੍ਰਾਈਮ ਦੇ ਵਿੱਚ ਭਾਗੀ ਹੋਣਗੇ। ਅਸੀਂ ਨਜਾਇਜ਼ ਕਿਸੇ ਬੰਦੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਾਂਗੇ। ਜਿਹੜੀ ਅੰਤਮ ਰਿਪੋਰਟ ਹੋਊਗੀ ਇਨਵੈਸਟੀਗੇਸ਼ਨ ਦੀ, ਉਹ ਫੇਅਰ ਤੇ ਪਾਰਸ਼ਲੀ ਰਿਪੋਰਟ ਮਾਨਯੋਗ ਅਦਾਲਤ 'ਚ ਪੇਸ਼ ਕੀਤੀ ਜਾਵੇਗੀ।
ਫਿਲਹਾਲ ਜਿਹੜਾ ਸਾਗਰ ਨੂੰ ਅਰੈਸਟ ਕੀਤਾ ਗਿਆ ਵਾ, ਕਿਸ ਆਧਾਰ ਤੇ ਕੀਤਾ ਗਿਆ ਵਾ?
ਬਿਲਕੁਲ, ਉਹ ਮਦਈ ਦੇ ਬਿਆਨ ਦੇ ਆਧਾਰ ਤੇ ਕੀਤਾ ਗਿਆ ਵਾ। ਇਹ ਵੀ ਪਤਾ ਲੱਗਿਆ ਕਿ ਉਹ ਪਹਿਲਾਂ ਰੈਕੀ ਕਰਾਉਣ ਵੀ ਆਉਂਦਾ ਰਿਹਾ ਵਾ 2-3 ਦਿਨ, ਤੇ ਮਦਈ ਭਾਵੇਂ ਕਹਿੰਦਾ ਵਾ ਕਿ ਇਹ ਮੌਕੇ ਤੇ ਮੌਜੂਦ ਸੀਗਾ, ਮੋਟਰਸਾਈਕਲ ਲੈ ਕੇ ਖੜਾ ਸੀ, ਪਰ ਫਿਰ ਵੀ ਅਸੀਂ ਤੱਥਾਂ ਦੇ ਆਧਾਰ ਤੇ ਤਫਤੀਸ਼ ਕਰਾਂਗੇ। ਜੇ ਉਹਦਾ ਕੋਈ ਰੋਲ ਨਾ ਹੋਊਗਾ ਤੇ ਅਸੀਂ ਉਹਨੂੰ ਬਕਾਇਦਾ ਮੁਕੱਦਮੇ ਚੋਂ ਡਿਸਚਾਰਜ ਵੀ ਕਰਾਵਾਂਗੇ।